ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ mirchi murga, mirchi murga.
Hello.
Hello doctor Sood.
ਹਾਂਜੀ, ਬੋਲ ਰਿਹਾ ਜੀ।
ਡਾਕਟਰ ਸਾਹਿਬ, ਮੇਰੇ ਤੋਂ ਬੋਲਿਆ ਨਹੀਂ ਜਾ ਰਿਹਾ, ਮੇਰਾ ਗਲਾ ਬਹੁਤ ਖਰਾਬ ਹੈ।
ਕੋਈ ਗੱਲ ਨਹੀਂ, ਤੁਸੀਂ ਕਲੀਨਿਕ ਆ ਜਾਓ, ਮੈਂ ਉੱਥੇ ਤੁਹਾਨੂੰ ਚੰਗੀ ਤਰ੍ਹਾਂ ਡਿਟੇਲ ਚੈੱਕਅਪ ਕਰਕੇ ਤੁਹਾਨੂੰ ਉੱਥੇ ਮੈਡੀਸਨ ਦਵਾਈ ਦੇ ਦਿੰਦਾ।
ਮੈਨੂੰ ਤੁਸੀਂ ਡਾਕਟਰ ਸਾਹਿਬ ਆਪਣੀ ਟਾਈਮਿੰਗ ਦੱਸ ਦਿਓ।
ਅਗਰ ਤੁਸੀਂ ਹੁਣ ਆਉਣਾ ਤਾਂ ਤੁਸੀਂ 5 ਤੋਂ 8 ਆ ਜਾਓ, ਕਲੀਨਿਕ ਖੁੱਲ੍ਹਾ ਹੋਊਗਾ। ਨਹੀਂ ਕੱਲ੍ਹ ਸੁਬਾਹ ਆਉਣਾ ਅਗਰ ਤੁਸੀਂ ਤਾਂ 10 ਤੋਂ 2 ਵਜੇ ਤੱਕ ਕਲੀਨਿਕ ਖੁੱਲ੍ਹਾ ਹੋਊਗਾ।
ਮੰਮੀ ਮਾਰੀ ਜਾਂਦਾ ਟਿੰਕੂ ਮੈਨੂੰ।
ਤੇ ਤੁਹਾਨੂੰ ਪਤਾ ਨਹੀਂ ਲੱਗਦਾ, ਬੱਚੇ ਸੁੱਖ ਦੇਣ ਨੂੰ ਹੁੰਦੇ ਆ ਕਿ ਮਾਂ ਨੂੰ ਪਰੇਸ਼ਾਨ ਕਰਨ ਵਾਸਤੇ ਹੁੰਦੇ ਆ? ਮੈਂ ਗਾਲਾਂ ਕੱਢਾਂ ਜਿੰਨੀ ਦੇਰ ਤੱਕ ਚੁੱਪ ਹੀ ਨਹੀਂ ਕਰਦੇ ਹੈਗੇ। ਲਹੂ ਪੀਤਾ ਹੋਇਆ, ਚਿੜੀਆ ਘਰ ਬਣਾ ਕੇ ਰੱਖਿਆ ਹੋਇਆ ਆਪਣਾ।
ਹੈਲੋ।
ਹੇ ਰੱਬਾ, ਮੇਰਾ ਦਿਲ ਕਰਦਾ ਮੈਂ ਹੁਣੇ ਹੀ ਮਰ ਜਾ, ਮੈਂ ਰਹਿਣਾ ਹੀ ਨਹੀਂ ਇਸ ਕੰਨੇ 'ਚ। ਇਹਨਾਂ ਨਾਲੋਂ ਚੰਗੇ ਤੇ ਮੈਂ ਦੋ ਕੁੱਤੇ ਪਾਲ ਲੈਂਦੀ। ਮੈਂ ਤਾਂ ਨਿਆਣੇ ਜੰਮਣੇ ਹੀ ਨਹੀਂ ਸੀਗੇ। ਇਹਨੂੰ ਹੀ ਇਹਦੇ ਪਿਓ ਨੂੰ ਅੱਗ ਲੱਗੀ ਹੋਈ ਸੀ ਨਿਆਣੇ ਜੰਮਣ ਦੀ। ਨਿਕਲ ਜਾਓ ਆਪਣੇ ਕਮਰੇ 'ਚ।
ਹੈਲੋ।
ਹੈਲੋ ਡਾਕਟਰ ਸਾਹਿਬ, ਮੈਨੂੰ ਤੁਸੀਂ
ਮੈਮ, ਤੁਸੀਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਹੇ ਕਿ ਤੁਸੀਂ ਸਮਝੋ ਤਾਂ ਸਹੀ। ਜੇ ਤੁਸੀਂ ਹੁਣ ਆਉਣਾ, ਮੈਂ ਤੁਹਾਨੂੰ ਦੱਸਤਾ ਵੀ ਹੁਣ 5 ਤੋਂ 8 ਆ ਜਾਓ, ਨਹੀਂ ਫਿਰ ਕੱਲ੍ਹ ਨੂੰ ਆ ਜਾਓ। ਮੇਰੇ ਕੋਲ ਹੁਣ ਪੇਸ਼ੈਂਟ ਬੈਠੇ ਜੀ, ਪਲੀਜ਼ ਟਰਾਈ ਟੂ ਅੰਡਰਸਟੈਂਡ.
ਹਾਂਜੀ ਹਾਂਜੀ ਡਾਕਟਰ ਸਾਹਿਬ।
ਸਵਿਤਾ, ਮੇਰਾ ਪਰਸ ਕਿੱਥੇ ਪਿਆ ਵਾ?
ਇੱਕ ਤਾਂ ਇਹਨੂੰ ਨਹੀਂ ਟਕਾਈ ਲੱਗਦੀ ਹੈਗੀ, ਇੱਕ ਤਾਂ ਮੇਰੇ ਘਰਦਿਆਂ ਨੇ ਪਤਾ ਨਹੀਂ ਕੀ ਸੋਚ ਕੇ ਇੰਨਾ ਵਿਆਹ ਕਰਾਇਆ ਸੀਗਾ।
ਹੈਲੋ. ਯਾਰ ਪਤਾ ਨਹੀਂ ਕਿਹੜੀ ਨੌਨਸੈਂਸ ਲੇਡੀ ਆ।
ਜਨਾਨੀ ਮਰਨ ਦਈ ਐ, ਇਹਨੂੰ ਅਯਾਸ਼ੀਆਂ ਕਰਨ ਦੀ ਪਈ ਦੀ। ਇੰਨਾ ਨਹੀਂ ਕਿ ਮੈਂ ਗਰਮ ਪਾਣੀ ਕਰਕੇ ਦੇ ਦਾਂ, ਨਾਲ ਦਵਾਈ ਦੇ ਦਾਂ ਉਹਨੂੰ ਕਿ ਉਹ ਠੀਕ ਹੋ ਜਾਵੇ। ਪਤਾ ਨਹੀਂ ਪਾਪ ਲੱਗੇ ਹੋਏ ਸਾਰੇ ਮੈਨੂੰ। ਕਦੀ ਮੈਨੂੰ ਇਹ ਫੜਾ ਦਿਓ, ਕਦੀ ਮੈਨੂੰ ਉਹ ਫੜਾ ਦਿਓ, ਕਦੀ ਮੇਰਾ ਭਾਂਡਾ ਇੱਥੇ, ਕਦੀ ਮੈਨੂੰ ਚਾਹ ਬਣਾ ਦਿਓ, ਗਰਮ ਪਾਣੀ ਪਿਲਾ ਦਿਓ।
ਹੈਲੋ।
ਇਹਨਾਂ ਨੂੰ ਪਤਾ ਲੱਗਦਾ ਜਨਾਨੀ ਬਿਮਾਰ ਹੈ ਇਹਦੀ ਤੇ ਮੈਂ ਪਾਣੀ ਪਿਲਾਵਾਂ ਇਹਨੂੰ ਗਰਮ ਕਰਕੇ? ਬੋਲੀ ਜਾਣ ਦੇ ਅੱਗੇ।
ਮੈਨੂੰ ਇਹ ਸਾਰਾ ਹੀ ਮੈਂਟਲਾਂ ਦਾ ਟੱਬਰ ਲੱਗਦਾ, ਪਾਗਲ।
ਹੈਲੋ ਡਾਕਟਰ ਸਾਹਿਬ।
ਹਾਂਜੀ ਮੈਡਮ, ਬੋਲੋ ਜੀ।
ਡਾਕਟਰ ਸਾਹਿਬ, ਮੇਰੇ ਤੋਂ ਬੋਲਿਆ ਤਾਂ ਬਿਲਕੁਲ ਹੀ ਨਹੀਂ ਜਾ ਰਿਹਾ।
ਲੱਗ ਰਿਹਾ ਜੀ ਪਤਾ।
ਤੁਸੀਂ ਨਾ ਇੱਦਾਂ ਕਰੋ, ਮੇਰੀ ਦਵਾਈ ਮੇਰੇ ਘਰ ਵਾਲੇ ਨੂੰ ਲਿਖਾ ਦਿਓ।
ਅੱਛਾ ਜੀ।
ਵੇ ਇੱਧਰ ਮਰ, ਗੱਲ ਸੁਣ ਉਹਨਾਂ ਦੀ।
ਹਾਂਜੀ ਡਾਕਟਰ ਸਾਹਿਬ।
ਉਹ ਸਰ, ਪਹਿਲਾਂ ਐਂ ਦੱਸੋ, ਤੁਹਾਡਾ ਫੋਨ ਸਪੀਕਰ 'ਤੇ ਤਾਂ ਨਹੀਂ ਲੱਗਿਆ?
ਫੋਨ ਦਾ ਜੀ?
ਹਾਂਜੀ।
ਨਹੀਂ,
ਅੱਛਾ, ਤੁਹਾਡੇ ਜਿਹੜੇ ਵਾਈਫ ਆ ਉਹ ਤੁਹਾਡੇ ਨੇੜੇ ਤਾਂ ਨਹੀਂ ਖੜ੍ਹੇ? ਤੁਹਾਡੀ ਗੱਲ ਸੁਣ ਤਾਂ ਨਹੀਂ ਰਹੇ ਉਹ?
ਥੋੜੀ ਦੂਰ ਖੜੀ ਹੈ ਜੀ, ਕੀ ਹੋਇਆ?
ਉਹ ਮਾਮਾ, ਤੂੰ ਦਵਾਈ ਦੀ ਗੱਲ ਛੱਡ, ਤੂੰ ਮੈਨੂੰ ਐਂ ਦੱਸ ਵੀ ਇਹ ਜਨਾਨੀ ਨਾਲ ਰਹੀ ਕਿਵੇਂ ਜਾਂਦਾ ਤੂੰ?
ਤੇਰਾ ਬਣੂ, ਮੇਰਾ ਬਣੂ, ਇਹਦਾ ਬਣੂ, ਉਹਦਾ ਬਣੂ, ਸਭ ਦਾ ਬਣੂਗਾ mirchi murga, mirchi murga.